ਮੈਨੂੰ ਹੋ ਗਿਆ ਚਾਲੀ ਪੰਜਾਹ ਸਾਲ, ਬਚਪਨ ਤੋਂ ਜਾ ਰਹੀ ਹਾਂ। ਵੈਸੇ ਮੈਂ ਤਾਂ ਉਹਦੀ ਜਾ ਰਹੀ ਹਾਂ, ਪਰ ਜਦੋਂ ਦਾ ਮੇਰਾ ਗੁਰਦਾਸਪੁਰ ਸ਼ਾਦੀ ਹੋਈ ਸੀ, ਮੈਂ ਉਹਦੀ ਜਾ ਰਹੀ ਹਾਂ।
ਕੀ ਕੀ ਪਾਇਆ ਉੱਥੇ ਜਾ ਕੇ?
ਮਹਾਰਾਜ ਕੋਲ ਸਭ ਕੁਝ ਪਾਇਆ ਜੀ, ਆਪਣੇ ਬੱਚਾ ਵੀ ਪਾਇਆ, ਸਭ ਕੁਝ ਪਾਇਆ, ਪੋਤਰੇ ਪਾਏ, ਮਹਾਰਾਜ ਨੇ ਸਭ ਕੁਝ ਦਿੱਤਾ ਵਾ। ਪਰ ਉਹਨਾਂ ਦੀ ਬਹੁਤ ਕਿਰਪਾ ਰਹੀ ਹੈ, ਬੜੀ ਉਹਨਾਂ ਦੀ ਮਿਹਰਬਾਨੀ ਰਹੀ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਆਪਾਂ। ਮਹਾਰਾਜ ਕੋਲ ਸਭ ਕੁਝ ਸੱਚੇ ਮਨ ਜਾਓ, ਸਭ ਕੁਝ ਪਾ ਸਕਦੇ ਹਾਂ। ਹੁਣ ਰਾਮ ਸੁੰਦਰ ਦਾਸ ਜੀ, ਅੱਜ ਮਹਾਰਾਜ ਦਾ ਟਿੱਕਾ ਵਾ, ਅੱਜ ਮਹਾਰਾਜ ਨੂੰ ਬਹੁਤੀਆਂ ਬਹੁਤੀਆਂ ਮੁਬਾਰਕਾਂ ਹੋਣ। ਇਸ ਤਰ੍ਹਾਂ ਖੁਸ਼ੀ ਖੁਸ਼ੀ ਦੇ ਟਿੱਕੇ ਵੀ ਆਉਂਦੇ ਰਹਿਣ, ਅਸੀਂ ਮਹਾਰਾਜ ਨੂੰ ਪਹੁੰਚਾਉਂਦੇ ਵੀ ਰਹੀਏ, ਮਹਾਰਾਜ ਕੋਲ ਜਾਂਦੇ ਵੀ ਰਹੀਏ। ਬਾਕੀ ਬੱਚੇ ਵੀ ਰਾਜੀ ਰੂਜੀ ਰਹਿਣ ਜਿਹੜੇ ਸਾਨੂੰ ਖੜਦੇ ਹੈਗੇ ਆ। ਹੋਰ ਸ਼੍ਰੀ ਸਤਿਗੁਰੂ
ਬੱਚੇ ਸਾਰੇ ਬੱਚੇ ਸੈੱਟ ਆ ਤੁਹਾਡੇ ਸਾਰੇ ਹੋ ਗਏ?
ਹਾਂਜੀ ਹਾਂਜੀ, ਸੈੱਟ ਹੋ ਗਏ। ਦੀਆਂ ਵਾ ਰਾਮ ਆਪਣੇ ਰਾਮ ਸੁੰਦਰ ਦਾਸ ਜੀ ਬੜੇ ਸੋਹਣੇ ਆ। ਜਦੋਂ ਮੇਰਾ ਪੁੱਤਰਾ ਬਾਹਰ ਗਿਆ ਜੇ ਤੇ ਮਹਾਰਾਜ ਦੀ ਕਿਰਪਾ ਨਾਲ ਗਿਆ, ਉੱਥੇ ਉਹਨਾਂ ਦੇ ਆਸ਼ੀਰਵਾਦ ਲੈ ਕੇ ਗਏ ਆ, ਅਮਰੀਕਾ ਚੱਲ ਗਿਆ। ਉਹਨਾਂ ਦੀ ਜੋ ਕੋਈ ਕਸ਼ਟ ਗਰੋਹ ਆਉਂਦਾ ਤੇ ਸਭ ਕੁਝ ਉਹਨਾਂ ਨੇ ਕੱਟਣਾ, ਮਹਾਰਾਜ ਨੇ ਕੱਟਣਾ ਜੇ। ਤੇ ਉਹਨਾਂ ਪਾਉਂਦੇ ਉਹੀ ਕੱਟਦੇ ਆ। ਕਹਿੰਦੇ ਕਿ ਇੱਥੇ ਰੌਲਾ ਲਾ ਪੈਂਦਾ, ਉਹਨਾਂ ਨੇ ਸਭ ਕੁਝ ਠੀਕ ਕਰ ਦੇਣਾ।
ਮਤਲਬ ਵੀ ਉਹਨਾਂ ਦੀ ਕਿਰਪਾ ਨਾਲ ਅਮਰੀਕਾ ਗਏ ਆ।
ਮਹਾਰਾਜ ਦੀ ਕਿਰਪਾ ਨਾਲ ਗਏ, ਉਹਨਾਂ ਦੀ ਆਸ਼ੀਰਵਾਦ ਲੈ ਗਏ ਸੀ। ਅਸੀਂ ਪਿਛਲੇ ਨਰਾਤਿਆਂ ਦਸ ਤਰੀਕ ਨੂੰ ਗਏ ਸੀ ਮਾਂ ਦਾਦੀ ਪੋਤਾ।
ਹਾਂਜੀ।
ਮਹਾਰਾਜ ਦੇ ਅੰਦਰ ਗਏ ਆ, ਆਸ਼ੀਰਵਾਦ ਲਿੱਤੀ ਆ। ਉਹ ਮਹਾਰਾਜ ਕਹਿੰਦੇ ਜਾਓ, ਦਸ ਤਰੀਕ ਨੂੰ ਗਏ, ਚੌਦਾਂ ਤਰੀਕ ਨੂੰ ਮਹਾਰਾਜ ਦੇ ਉਹਨਾਂ ਕਹਿੰਦਾ ਤੁਹਾਡੀ ਜਾਓ ਹੋ ਜਾਏਗੀ ਲਾਟ, ਚੌਦਾਂ ਤਰੀਕ ਨੂੰ ਉਹ ਚੱਲ ਗਿਆ ਵਿਚਾਰਾ।
ਵਾਹ ਜੀ ਵਾਹ।
ਵੀਹ ਬਾਈਆਂ ਦਿਨਾਂ ਨੂੰ ਮਹਾਰਾਜ ਨੇ ਉੱਥੇ ਪਹੁੰਚਾ ਦਿੱਤਾ ਅਮਰੀਕਾ 'ਚ। ਬਹੁਤ ਕਿਰਪਾ ਮਹਾਰਾਜ ਦੀ ਹੋਈ ਆ। ਹੁਣ ਵੀ ਕਿਰਪਾ ਰੱਖਣ ਬੱਚੇ ਦੇ ਉੱਤੇ।
ਮਤਲਬ ਵੀ ਉਹ ਗ- ਗੱਦੀ ਦੀ ਲੀਲਾ ਜਿਹੜੀ ਆਪਣਾ ਪਾਰ ਆ।
ਬਹੁਤ ਭਾਰ ਕਿਰਪਾ, ਜੋ ਮੰਗੋ ਮੰਗ ਦਿੰਦੇ ਆ। ਬੋਲ ਸ਼੍ਰੀ ਸਤਿਗੁਰ ਬਾਬਾ ਲਾਲ
ਬਾਬਾ ਲਾਲ ਜੀ ਦੀ ਬੜੀ ਕਿਰਪਾ ਵਾ। ਮੇਰਾ ਬੇਟਾ ਇਹਨਾਂ ਦੀ ਤਸਵੀਰਾਂ ਨਾਲ ਬਾਹਰ ਗਿਆ ਵਾ, ਅੱਜ ਟਾਈਮ ਤੇ ਕੈਨੇਡਾ ਪਹੁੰਚਿਆ। ਅਸੀਂ ਇੰਨੇ ਜੋਗੇ ਨਹੀਂ ਹੈਗੇ ਜਿੰਨਾ ਬਾਬਾ ਲਾਲ ਜੀ ਨੇ ਸਾਡਾ ਸਾਥ ਦਿੱਤਾ। ਸਭ ਕੁਛ ਉਹਨਾਂ ਨੇ ਕੀਤਾ, ਉਹਨਾਂ ਦੀ ਕਿਰਪਾ ਵਾ। ਮੈਂ ਕਾਫੀ ਦੇਰ ਤੋਂ ਜਾਂਦੀ ਪਈ ਆ, ਮੈਂ ਨਾ ਜਾਵਾਂ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ। ਬਾਕੀ ਬੱਸ ਵਾਲੇ ਜਿਹੜੇ ਆ ਬੜੀ ਸਾਰੀ ਸੇਵਾ ਕਰਦੇ ਆ, ਬੜੇ ਆਰ ਨਾਲ ਕਰਦੇ ਆ, ਨਾ ਆਈਏ ਫੋਨ ਕਰਦੇ ਆ, ਤੁਸੀਂ ਆਏ ਕਿਉਂ ਨਹੀਂ। ਬੜੀ ਕਿਰਪਾ ਉਹਨਾਂ ਦੀ ਤੇ ਮਹਾਰਾਜ ਇਹਨਾਂ ਤੇ ਕਿਰਪਾ ਰੱਖੇ, ਬਾਬਾ ਲਾਲ ਜੀ ਇਹਨਾਂ ਤੇ ਮਿਹਰਾਂ ਰੱਖੇ।
ਬੱਚਾ ਤੁਹਾਡਾ ਫਾਰਨ ਚ ਆ?
ਹਾਂਜੀ ਹਾਂਜੀ, ਕੈਨੇਡਾ ਦੇ ਵਿੱਚ।
ਤੇ ਬਾਬਾ ਲਾਲ ਜੀ ਦੀ ਕਿਰਪਾ ਨਾਲ ਗਿਆ ਜੀ।
ਹਾਂ, ਬਾਬਾ ਲਾਲ ਜੀ ਦੀ ਕਿਰਪਾ ਨਾਲ ਗਿਆ। ਅਸੀਂ ਇੰਨੇ ਜੋਗੇ ਨਹੀਂ ਹੈਗੇ, ਇਹਨਾਂ ਨੇ ਮਿਹਰਾਂ ਕੀਤੀਆਂ, ਇੱਥੋਂ ਤੱਕ ਇਹਨਾਂ ਨੂੰ ਪਹੁੰਚਾਇਆ।
ਹੁਣ-
ਜੋ ਮੰਗਿਆ ਸੋ ਫਲ ਪਾਇਆ, ਕਿਸੇ ਗੱਲ ਦੀ ਕਮੀ ਨਹੀਂ। ਇੱਕ ਵਾਰੀ ਆਵਾਜ਼ ਦੇਈ ਉਸੇ ਵੇਲੇ ਸਾਡੀ ਆਸ ਪਾਸ ਮੁਰਾਦਾਂ ਪੂਰੀਆਂ।
ਕਹਿੰਦੇ ਖਾਲੀ ਹੱਥ ਜਾਂਦੇ ਸੀ ਤਾਂ ਝੋਲੀਆਂ ਭਰ ਕੇ।
ਝੋਲੀਆਂ ਭਰ ਕੇ, ਝੋਲੀਆਂ। ਬੜੀ ਮਿਹਰਾਂ ਉਹਨਾਂ ਦੀ ਬਾਬਾ ਲਾਲ ਜੀ।
ਅੱਜ ਦੂਜ ਤੇ ਚੱਲੇ ਤੁਸੀਂ?
ਹਾਂਜੀ, ਦੂਜ ਤੇ ਚੱਲੇ ਹਾਂ ਅੱਜ। ਕਹਿੰਦੇ ਸੀ ਨਹੀਂ ਜਾਣਾ, ਮੈਂ ਕਿਹਾ ਨਹੀਂ, ਮੈਂ ਜਾਣਾ ਹੀ ਜਾਣਾ। ਮੈਨੂੰ ਬੜਾ ਵਿਸ਼ਵਾਸ ਹੈ।
ਮਤਲਬ ਵੀ ਅੱਜ ਤੱਕ ਜੋ ਜੋ ਮੰਗਿਆ ਸਭ ਕੁਝ ਮਿਲਿਆ ਜੀ?
ਸਭ ਕੁਛ ਮਿਲਿਆ। ਮੈਂ ਇੰਨੇ ਜੋਗੀ ਨਹੀਂ ਹੈਗੀ, ਮੈਨੂੰ ਬਾਬਾ ਲਾਲ ਜੀ ਨੇ ਬੜੀ ਕਿਰਪਾ ਕੀਤੀ ਹੈ, ਬਹੁਤ ਮਿਹਰਾਂ ਕੀਤੀ।
ਠੀਕ ਹੈ।
ਉਹਨਾਂ ਦੇ ਸਿਰ ਤੇ ਆਪਾਂ ਉੱਡੇ ਫਿਰਦੇ। ਜੈ ਸ਼੍ਰੀ ਬਾਬਾ।
ਕੀ ਕੀ ਪਾਇਆ ਸੀ ਜਾ ਕੇ ਜੀ?
ਆਸ਼ੀਰਵਾਦ ਲਿਆ ਮਹਾਰਾਜ ਦਾ।
ਹਾਂਜੀ।
ਬੱਚੇ ਖੁਸ਼ ਆ, ਮਹਾਰਾਜ ਦਾ ਆਸ਼ੀਰਵਾਦ ਮਿਲਦਾ ਪਿਆ। ਠੀਕ ਹੈ।
ਖੁਸ਼ ਹੋ ਤੁਸੀਂ?
ਠੀਕ ਹੈ ਜੀ, ਖੁਸ਼, ਮਹਾਰਾਜ ਦਾ ਫੁੱਲ ਆਸ਼ੀਰਵਾਦ।
ਅੱਛਾ, ਇਹ ਬੱਸ ਜਿਹੜਾ ਜਾਂਦੇ ਹੋ, ਬੱਸ ਵਾਲੇ ਕੋਈ ਸੇਵਾ ਤੁਹਾਡੀ ਕਰਦੇ ਕਿ ਨਹੀਂ ਰਾਜ ਕੋਈ?
ਬਹੁਤ ਸੇਵਾ ਕਰਦੇ ਜੀ ਉਹਦੇ ਵਿਚਾਰੇ।
ਵਧੀਆ ਕੰਮ ਕਰ ਰਹੇ ਆ?
ਬੜਾ ਵਧੀਆ ਕਰਦੇ ਆ।
ਠੀਕ ਹੈ ਜੀ।
ਖੂਬ ਸੇਵਾ ਕਰਦੇ ਆ।
ਸਾਰਿਆਂ ਨੂੰ ਫ੍ਰੀ ਲੈ ਕੇ ਜਾਂਦੇ ਆ?
ਹਾਂਜੀ, ਲੈ ਕੇ ਜਾਂਦੇ।
ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕੀ ਕੀ ਪ੍ਰਾਪਤ ਕੀਤਾ ਮਹਾਰਾਜ ਦੇ ਜਾ ਕੇ ਜੀ?
ਮਹਾਰਾਜ ਸਭ ਕੁਝ ਦਿੰਦੇ ਆ, ਖਾਲੀ ਨੀ ਜਾਈਦਾ ਵਾ, ਝੋਲੀਆਂ ਭਰ ਕੇ ਲੈ ਕੇ ਆਈਦੀ ਆ। ਕੋਈ ਵੀ ਸਾਡੀ ਮਨ ਦੇ ਵਿੱਚ ਸੋਚ ਹੁੰਦੀ ਆ, ਉਹ ਸਾਡੀ ਸੋਚ ਦਾ ਜਵਾਬ ਪਹਿਲੇ ਹੀ ਸਾਨੂੰ ਦੇ।
ਹੂੰ।
ਇਹ ਸੇਵਾਦਾਰ ਬਹੁਤ ਹੀ ਅੱਛੇ ਨੇ।
ਸੇਵਾਦਾਰ ਆ, ਚੰਗੇ ਆ, ਲੈ ਕੇ ਜਾਂਦੇ ਆ, ਲੈ ਕੇ ਆਉਂਦੇ ਆ, ਸਭ ਕੁਝ ਅਸੀਂ ਇਹਨਾਂ ਕੋਲ ਹੀ ਪਾਇਆ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜਾਂਦੇ ਜੀ?
ਮੈਨੂੰ ਬਾਰਾਂ ਕੁ ਸਾਲ ਹੋ ਗਏ ਜਾਂਦੇ।
ਬਾਰਾਂ ਸਾਲ ਹੋ ਗਏ।
ਹਾਂਜੀ।
ਬੱਚੇ ਵੀ ਉੱਥੋਂ ਦੇ ਆ ਜੀ?
ਹਾਂਜੀ, ਬੱਚੇ ਮੇਰੇ ਦੋਨੋਂ ਉੱਧਰ ਦੇ।
ਠੀਕ ਹੈ ਜੀ, ਮਤਲਬ ਸਭ ਕੁਝ ਉੱਥੋਂ ਮਿਲਿਆ ਜੀ।
ਹਾਂਜੀ, ਸਭ ਕੁਝ।
ਹੁਣ ਤੁਸੀਂ ਹਰ ਦੂਜ ਤੇ ਜਾਂਦੇ ਹੋ ਜੀ?
ਹਾਂਜੀ, ਹਰ ਦੂਰ ਤੇ ਜਾਂਦੇ।
ਵਾਹ। ਕਿੱਦਾਂ ਦਾ ਇਹ ਸਫ਼ਰ ਜਿਹੜਾ ਤੁਹਾਡਾ ਰਹਿੰਦਾ ਜੀ? ਬੱਸ ਦਾ ਸਫ਼ਰ ਕਿੱਦਾਂ ਦਾ ਰਹਿੰਦਾ ਵਾ?
ਬਹੁਤ ਵਧੀਆ ਰਹਿੰਦਾ ਵਾ।
ਹਾਂ।
ਓਕੇ, ਜੋ ਵੀ ਕਿਸੇ ਦੀ ਜਨਮ ਦਿਨ ਹੋਵੇ, ਐਨੀਵਰਸਰੀ ਹੋਵੇ, ਸਾਰੇ ਆਪਣੇ ਇਹੀ ਸੰਗਤ ਦਾ ਸਾਰਾ ਦਾ ਜੋ ਵੀ ਪ੍ਰੋਗਰਾਮ ਹੈ, ਆਪਣਾ ਕੇਕ ਕੱਟਦੇ ਆ, ਸਮੋਸਿਆਂ ਦਾ ਪ੍ਰੋਗਰਾਮ, ਠੰਡੇ ਦਾ ਪ੍ਰੋਗਰਾਮ, ਸਾਰਾ ਪ੍ਰੋਗਰਾਮ ਬੱਸ ਦੇ ਵਿੱਚ ਹੀ ਕਰਦੇ ਆ।
ਸੇਵਾਦਾਰ ਬਹੁਤ ਅੱਛਾ ਕੰਮ ਕਰ ਰਹੇ ਨੇ।
ਸੇਵਾਦਾਰ ਬਹੁਤ ਜ਼ਿਆਦਾ ਅੱਛਾ ਕਰਦੇ।
ਅਸੀਂ ਜਦੋਂ ਦੇ ਧਿਆਨਪੁਰ ਜਾਣ ਲੱਗੇ ਨਾ, ਉਦੋਂ ਮਹਾਰਾਜ ਨੇ ਸਾਨੂੰ ਖਾਲੀ ਨਹੀਂ ਭੇਜਿਆ, ਸਾਡੀ ਹਰ ਇੱਕ ਮਨੋਕਾਮਨਾ ਪੂਰੀ ਕੀਤੀ ਹੈ। ਸਾਡੇ ਬੱਚੇ ਵੀ ਉੱਥੋਂ ਦੇ, ਅਸੀਂ ਨਾਮਦਾਨ ਵੀ ਉੱਥੋਂ ਲਿੱਤਾ ਦਾ, ਮੇਰੀ ਭੈਣ ਨੇ ਵੀ ਉੱਥੋਂ ਦਾ ਨਾਮਦਾਨ ਲਿੱਤਾ ਦਾ, ਉਹਨਾਂ ਦੇ ਬੱਚੇ ਵੀ ਉੱਥੋਂ ਦੇ ਆ। ਪਰ ਅਸੀਂ ਜੋ ਜੋ ਮੰਗਿਆ ਮਹਾਰਾਜ ਤੋਂ ਪਾਇਆ। ਜਿਹੜੇ ਸ਼ਰਧਾ ਨਾਲ ਜਾਂਦੇ ਨੇ, ਉਹ ਕਦੀ ਖਾਲੀ ਨਹੀਂ ਆਉਂਦੇ, ਤੇ ਜਿਹੜੇ ਐਸਾ ਇੰਜੋਏ ਕਰਨ ਜਾਂਦੇ ਨੇ, ਤਾਂ ਵੀ ਮਹਾਰਾਜ ਉਹਨਾਂ ਦੀਆਂ ਝੋਲੀਆਂ ਭਰਦੇ ਨੇ, ਕਦੀ ਖਾਲੀ ਨਹੀਂ ਭੇਜਦੇ। ਮਹਾਰਾਜ ਕੋਲ ਜੋ ਮੰਗੋ ਸ਼ਰਧਾ ਨਾਲ ਮਹਾਰਾਜ ਦਿੰਦੇ ਨੇ। ਤੇ ਸਾਡੇ ਬੱਚੇ ਵੀ ਹੁਣ ਬਾਹਰ ਨੇ, ਪਰ ਮਹਾਰਾਜ ਦੀ ਕਿਰਪਾ ਦੇ ਨਾਲ।